ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਸ਼ਿਕਾਰ ਮਾਛੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕੋ ਹੀ ਝੋਟੀ ਦਿਖਾਵਾਂਗੇ ਤੁਹਾਨੂੰ, ਬਿਲਕੁਲ ਤਾਜ਼ੀ ਸੂਈ ਆ। ਤੇ ਆਪਾਂ ਪਹੁੰਚੇ ਆ ਬਾਈ ਜੋਬਨ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਲੈਨੇ ਇਹਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ, ਕਿਰਪਾ ਮਹਾਰਾਜ ਦੀ।
ਚਲੋ ਕਿਰਪਾ ਹੀ ਚਾਹੀਦੀ ਆ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ ਹਾਂਜੀ। ਨਾਮ ਮੇਰਾ ਵੀਰ ਜੀ ਜੋਬਨ ਜੇ, ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਇਕਿਆਸੀ ਨੌ ਪੰਜਾਹ ਵੀਹ ਅੱਠ ਇਕਵੰਜਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆ ਦੱਸਿਓ ਝੋਟੀ ਦੇ ਬਾਰੇ, ਕਿੰਨਵਾਂ ਸੂਆ ਸੂਈ ਆ?
ਝੋਟੀ ਵੀਰ ਜੀ ਪਹਿਲਾ ਸੂਆ, ਅੱਜ ਰਾਤ ਕੱਟੀ ਸੂਈ ਆ, ਮੂੰਹ ਦੀ ਦੋ ਦੰਦ ਆ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ।
ਲਓ ਜੀ, ਦੋ ਦੰਦ ਜੇ।
ਤੇ ਠੰਡੀ ਧੀਰੀ ਇੰਨੀ ਜਿੱਦਾਂ ਤੀਜੇ ਸੂਏ ਵਾਲੀ ਮੈਂ ਨਹੀਂ ਹੁੰਦੀ, ਭਾਵੇਂ ਕੋਈ ਨਿਆਣਾ ਬਹਿ ਕੇ ਚੋਲੇ ਇਹਨੂੰ। ਲੱਤ ਪੁੱਟਣ ਵਾਲੀ ਚੀਜ਼ ਹੀ ਉਹੋ ਜਿਹੀ ਲਿਆਉਣੀ ਇੱਕ ਪਰਸੋਂ ਵੀ ਪਾਈ ਸੀ ਨਾ, ਉਹ ਵੀ ਇਦਾਂ ਹੀ ਵੀ ਕੋਈ ਨਿਆਣਾ ਚੋਲੇ, ਇਹਨੂੰ ਵੀ ਕੋਈ ਭਾਵੇਂ ਨਿਆਣਾ ਜਾ ਸਿੱਖ ਲੇ।
ਠੀਕ ਹੈ ਠੀਕ ਹੈ ਜੀ। ਹਾਂਜੀ, ਠੀਕ ਹੈ ਠੀਕ ਹੈ। ਤੇ ਕੀ ਜਵਾਕ ਕੀ ਹੈਗਾ ਪਿੱਛੇ?
ਹਾਂਜੀ। ਜਵਾਕ ਮਗਰ ਕੱਟੀ ਮੇਰੇ ਖਿਆਲ ਕੱਟਾ ਜੀ।
ਕਟਾ। ਠੀਕ ਹੈ। ਲਓ ਜੀ, ਮੇਲ ਕਾਫ ਆ ਗਿਆ ਜੀ ਪਿੱਛੇ ਤੇ ਪਹਿਲਾ ਹੀ ਸੂਆ ਸੂਈ ਆ ਤੇ ਆਪ ਵੀ ਅਜੇ ਮੂੰਹੋਂ ਦੋ ਦੰਦ ਆ।
ਹਾਂਜੀ ਹਾਂਜੀ। ਪਹਿਲਾ ਸੂਆ। ਹਾਂਜੀ, ਦੋ ਦੰਦ।
ਤੇ ਕਰੋ ਚੈੱਕ, ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ।
ਖਾਣ ਲੇਵਾ ਤੇ ਲੱਖ ਵਾਲੀ ਮੈਂ ਦਾ ਨਹੀਂ ਹੁੰਦਾ ਜਿਹੋ ਜਿਹੇ ਰੰਗ ਭਾਗ ਲੱਗੇ ਕੱਟੀ ਨੂੰ।
ਲਓ ਬਾਈ ਜੀ, ਕਰੋ ਚੈੱਕ, ਐਨ ਫੁੱਟਬਾਲ ਵਾਂਗੂ ਬਣੀ ਪਈ, ਉਨੀ ਅੱਗੇ ਤੇ ਉਨੀ ਪਿੱਛੇ ਨੂੰ ਆ। ਤੇ ਥਣ ਥੁਣ ਵੀ ਬਹੁਤ ਚੰਗਾ ਕੱਢਿਆ ਵਾ ਪਹਿਲਾਂ ਨੇ। ਤੇ ਕਿੰਨਾ ਕੁ ਬਾਈ ਚਵਾਈ ਜਾਊਗੀ ਦੁੱਧ ਇਹ?
ਕੱਟੀ ਰਮਾਨ ਨਾ ਪਹਿਲਣੀ, ਜੇ ਕਿਸੇ ਦੀ ਸੇਵਾ ਹੋਏ ਤੇ ਘੱਟੋ ਘੱਟ ਵੀ ਤੇ ਬਾਰਾਂ ਕਿਲੋ ਦੁੱਧ ਦੇ ਦੂ, ਬਾਕੀ ਨਾਰਮਲ ਸੇਵਾ ਤੇ ਵੀ ਕੱਟੀ ਦਸ ਕਿਲੋ, ਕਿਉਂਕਿ ਇੱਧਰ ਦੀ ਮੈਂ ਦੀ ਨਹੀਂ, ਉੱਧਰ ਦੀ ਮੈਂ ਦੀ ਕੱਟੀ ਏ।
ਠੀਕ ਹੈ ਠੀਕ ਹੈ। ਲਓ ਬਾਈ, ਜੈਡ ਬਲੈਕ ਆ ਗਈ ਆ।
ਹਾਂਜੀ ਹਾਂਜੀ।
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਜੋੜ ਕੋਨੀ ਕੱਟੀ।
ਲਓ ਜੀ ਬਾਈ ਜੀ, ਕਰੋ ਚੈੱਕ, ਕੱਦ ਕਾਠ ਦੀ ਚੰਗੀ ਆ ਤੇ ਥਣ ਭਾਂਡਾ ਵੀ ਚੰਗਾ ਲੱਗਾ ਵਾ।
ਖਾਣ ਲੇਵਾ ਵੇਖੋ ਕੱਟੀ ਦਾ। ਇੱਧਰ ਤੋਂ ਚੜਾਈ
ਤੇ ਹਵਾਨੇ ਤੇ ਮੇਰੇ ਹਿਸਾਬ ਨਾਲ ਡੱਬ ਆ ਗਏ, ਉਹ ਤੁਹਾਨੂੰ ਦਿਖਾਉਂਦੇ ਲਾਗੇ ਨੂੰ ਹਨਾ।
ਐਨ ਚੜਾਈ ਉਦੋਂ ਦਾ।
ਲਓ ਬਾਈ ਜੀ, ਕਰੋ ਚੈੱਕ, ਹਵਾਨੇ ਤੇ ਡੱਬ ਡੁੱਬ ਆ ਗਏ।
ਲੈ ਜਾਓ ਤਾਂ ਨੂੰ ਲੈ ਜਾਓ।
ਵੈਸੇ ਤਾਂ ਨੀਚੇ ਵਿੱਚ ਮੇਰੇ ਹਿਸਾਬ ਨਾਲ ਆਊਗੀ, ਇਹ ਵੈਸੇ ਹੀ ਉਸ ਤਰ੍ਹਾਂ ਹੀ।
ਹੂੰ ਹੈਗੀ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਬਾਕੀ ਬਹੁਤ ਹੀ ਜ਼ਿਆਦਾ ਅਡਰ ਕੁਆਲਿਟੀ ਸ਼ਾਨਦਾਰ ਆ ਤੇ ਥਣ ਥੁਣ ਵੀ ਐਨ ਨੋਕ ਵਾਲਾ ਕੱਢਿਆ ਵਾ।
ਸੰਭਾਲ।
ਤੇ ਬਾਰਾਂ ਲੀਟਰ ਬਾਈ ਕਹਿੰਦਾ ਆ ਕੇ ਦੁੱਧ ਚਵਾਈ ਜਾਊਗੀ। ਕਰੋ ਜੀ ਚੈੱਕ। ਲੋ ਬਾਈ ਜੀ, ਥਣ ਥੂਣ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ, ਬਹੁਤ ਹੀ ਚੰਗਾ ਵਾ।
ਉਧਰੋਂ ਪੁੱਤਾ ਹੋਈ ਉਹ ਬੱਚਾ।
ਉੱਧਰਲੀ ਸਾਈਡ ਤੋਂ ਦਿਖਾ ਦਿਓ ਥਣ ਥੂਣ।
ਖਾਣ ਤੇ ਬਹੁਤ ਵਧੀਆ ਕਰਦੀ ਤੇ ਬੱਚਾ ਲਾ ਕੇ ਬੱਚਾ ਲਾ ਕੇ ਉਹਨੇ ਭਾਜੀ।
ਲਓ ਬਾਈ ਜੀ, ਕਰੋ ਚੈੱਕ ਲਾਗੇ ਤੋਂ, ਥਣ ਥੂਣ ਬਹੁਤ ਹੀ ਚੰਗਾ ਕੱਢਿਆ ਵਾ। ਤੇ ਵਿਖਾਓ, ਕੋਈ ਗੱਲ ਨਹੀਂ।
ਬਾਕੀ ਆਹ ਵੇਖੋ ਕੱਟੀ ਸੀਲੀ ਗਾਂ ਹੀ ਇੱਕ ਉਹ ਤਾਂ ਡਰੀ ਜਾਂਦੀ ਕੈਮਰੇ ਤੋਂ, ਕੋਈ ਗੱਲ ਹੀ ਨਹੀਂ।
ਠੀਕ ਹੈ ਜੀ, ਠੀਕ ਹੈ ਠੀਕ ਹੈ।
ਹਾਂਜੀ, ਬੱਚਾ ਲਾ ਕੇ ਵਿਖਾ ਦਈਏ।
ਲਾ ਦੋ ਲਾ ਦੋ ਕੋਈ ਨੀ।
ਦਿਖਾ ਦਿਓ, ਕੋਈ ਗੱਲ ਨਹੀਂ। ਲਓ ਬਾਈ ਜੀ, ਕਰੋ ਚੈੱਕ, ਮੇਲ ਕਾਫ ਆ ਗਿਆ ਤੇ ਮੇਲ ਕਾਫ ਵੀ ਅੱਗੇ ਸੀਮਨ ਦਾ ਲੱਗਦਾ ਵਾ, ਜੈਡ ਬਲੈਕ ਵਿੱਚ ਆ ਗਿਆ ਵੀ।
ਵੇਖ ਲਓ ਭਾਜੀ, ਲੱਤ ਨਹੀਂ ਪੁੱਟਦੀ ਕੱਟੀ ਕਿਤੇ, ਜਿੱਥੇ ਰੱਖਤਾ ਨਾ ਪੈਰ ਉੱਥੇ।
ਠੀਕ ਹੈ ਠੀਕ ਹੈ ਜੀ।
ਉਦਾਂ ਕੈਮਰੇ ਤੋਂ ਡਰਦੀ ਮਾੜੀ ਮੋਟੀ।
ਹਾਂਜੀ ਹਾਂਜੀ। ਲਓ ਬਾਈ ਜੀ, ਐਨ ਗਾਲੀਏ ਪੈ ਗਈ ਯਾਰ, ਬਿਲਕੁਲ ਸੀਲ ਆ।
ਜਿੰਨੇ ਘਰ ਰੱਖਣੀ ਹੋਵੇ ਭਾਵੇਂ ਚਾਰ ਸੌ ਵਿੱਚ ਚੋ ਕੇ ਦੇ ਕੱਟੀ ਨੂੰ।
ਠੀਕ ਹੈ ਠੀਕ ਹੈ। ਤੇ ਚਵਾਈ ਚ ਐਨ ਪੋਲੀ ਫਿਰ।
ਮੈਂ ਕਹਿੰਦਾ ਤਾਂ ਵੇਖਿਓ ਤੁਸੀਂ ਕਿੱਦਾਂ ਆਂਦੀ ਕਿਤੇ। ਵੇਖੋ ਭਾਜੀ, ਹੁਣ ਥਣ ਬਣਾਇਆ ਕੱਟੀ ਨੇ। ਬੰਨੀ ਇਹ ਜਮਨ ਚੱਲ ਵੀ ਹੁਣ ਥਣ ਵਿਖਾਓ ਕੱਟੀ ਨੂੰ।
ਠੀਕ ਆ, ਬੰਦ ਅੱਗੇ ਬੰਦ।
ਇੱਕ ਮਾੜਾ ਜਿਹਾ।
ਲਓ ਜੀ, ਕਰੋ ਚੈੱਕ ਲਾਗੇ ਤੋਂ ਥਣ ਤੁਹਾਨੂੰ ਬਹੁਤ ਹੀ ਜ਼ਿਆਦਾ ਚੰਗਾ ਪਸਮਾਨ ਨਾਲ ਕੱਢਿਆ ਵਾ, ਐਨ ਕੱਲਾ ਕੱਲਾ ਥਣ ਕੱਢਦਾ ਵਾ।
ਧਾਰਾਂ ਮਾਰ ਕੇ ਵਿਖਾ ਦਈਏ।
ਮਾਰ ਦੋ, ਮਾਰ ਦੋ।
ਲਓ ਬਾਈ ਜੀ, ਬਿਲਕੁਲ ਗੋਲ ਧਾਰਾਂ ਤੇ ਪੋਲੀ ਚਵਾਈ ਆ। ਠੀਕ ਹੈ ਠੀਕ ਹੈ ਜੀ।
ਭਾਜੀ ਖਾਨਦਾਨੀ ਦਾਦੀ ਵੇਖ ਲਓ, ਕੱਟੀ ਨਹੀਂ ਲੱਤ ਨਹੀਂ ਪੁੱਟੀ।
ਠੀਕ ਹੈ ਠੀਕ ਹੈ ਜੀ।
ਹੁਣ ਵਿਖਾਓ ਥਣ ਕੱਟੀ ਦਾ।
ਲਓ ਬਾਈ ਜੀ, ਮਗਰਲੀ ਸਾਈਡ ਤੋਂ ਵੀ ਇੱਕ ਵਾਰ ਚੈੱਕ ਕਰਾਉਂਦੇ ਆ।
ਹੁਣ ਜੋਬਨ ਖੋਲ ਕੇ ਵਿਖਾ ਕੱਟੀ। ਇੱਧਰ ਨੂੰ ਤੋਰਦੇ ਚ। ਹੁਣ ਵਿਖਾਓ ਥਣ। ਆ ਜਾ ਪੁੱਤ।
ਲਓ ਜੀ, ਕਰੋ ਚੈੱਕ, ਬਹੁਤ ਹੀ ਜ਼ਿਆਦਾ ਅਡਰ ਕੁਆਲਿਟੀ ਸ਼ਾਨਦਾਰ ਆ। ਐ ਉਨੀ ਅੱਗੇ ਬਣੀ ਆ ਤੇ ਉਨੀ ਪਿੱਛੇ ਨੂੰ ਬਣੀ ਆ। ਠੀਕ ਹੈ ਠੀਕ ਹੈ ਜੀ। ਤੇ ਕੀ ਮੁੱਲ ਕਰਨਾ ਬਾਈ ਇਹਦਾ ਫਿਰ?
ਵੀਰ ਜੀ, ਕੱਟੀ ਤੇ ਜਿੱਦਾਂ ਦੀ ਮੁੱਲ ਭਾਵੇਂ ਸਵਾ ਲੱਖ ਕਰ ਲਈਏ ਕੱਟੀ ਦਾ।
ਹਾਂਜੀ,
ਹਾਂਜੀ, ਮੁੱਲ ਇਹਦਾ ਕੱਟੀ ਦਾ ਭਾਵੇਂ ਲੱਖ ਕਰਾ ਲਓ, ਭਾਵੇਂ ਪਚਾਨਵੇਂ ਨੱਬੇ ਹਜ਼ਾਰ ਦੀ ਦੇ ਦਈਏ।
ਕਰ ਦੋ ਮਾਨਤਾਨ, ਜਾਇਜ਼ ਹੀ ਜਾਂਦੀ ਹੈ ਮਦਨ।
ਸਤਾਸੀ ਹਜ਼ਾਰ ਦੀ ਕੱਟੀ ਦੇ ਦਾਂਗੇ।
ਸਤਾਸੀ ਦੀ।
ਹਾਂਜੀ, ਜੇ ਕੋਈ ਦੂਰੋਂ ਆਏਗਾ ਨਾ ਹੋਰ ਮਾਨ ਤਾਨ ਕਰ ਦਾਂਗੇ।
ਹੂੰ
ਘਰ ਰੱਖਣ ਵਾਲਾ ਵੀਰ ਹੋਏਗਾ ਤਾਂ ਹੋਰ ਮਾਨ ਕਰ ਦਾਂਗੇ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਸਤਾਸੀ ਹਜ਼ਾਰ ਬਾਈ ਕਹਿੰਦਾ ਕਿ ਬਾਕੀ ਮੌਕੇ ਤੇ ਮਾਨਤਾਨ ਹੋਰ ਕਰ ਦਾਂਗੇ।
ਹਾਂ,
ਕਰੋ ਚੈੱਕ, ਬਾਕੀ ਥਣ ਭਾਂਡਾ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਵਾ।
ਲੇਵਾ ਵਿਖਾਓ ਕੱਟੀ ਦਾ।
ਕਰੋ ਜੀ ਚੈੱਕ ਫੇਸ ਕੁਆਲਿਟੀ ਵੀ।
ਬਾਕੀ ਦਿੰਦਾ ਨਹੀਂ ਕੋਈ ਇੰਨੇ ਦੀਆਂ ਤੋਕੜਾਂ ਵੇਚਣ ਦੇ ਬੱਚੇ ਉੱਚੇ ਵਾਲੀਆਂ, ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਦੀਆਂ ਵਿਕਣ ਹੀ ਡਈਆਂ।
ਠੀਕ ਹੈ ਠੀਕ ਹੈ ਜੀ। ਠੀਕ ਹੈ ਠੀਕ ਹੈ। ਲਓ ਬਾਈ ਜੀ, ਬਿਲਕੁਲ ਨਾਰਮਲ ਰੇਟ ਕਰਤਾ ਬਾਈ ਨੇ ਤੇ ਸਤਾਸੀ ਹਜ਼ਾਰ ਚੋਂ ਬਾਕੀ ਮੌਕੇ ਤੇ ਬਾਈ ਕਹਿੰਦਾ ਕਿ ਮਾਨਤਾਨ ਹੋਰ ਕਰ ਦਾਂਗੇ।
ਦੋ ਲੱਖ ਵਾਲੀ ਕੱਟੀ ਨੂੰ ਨਹੀਂ ਲੇਵਾ ਲੱਗਦਾ। ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।